ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਕਿ ਧਨੌਲਾ ਪਸ਼ੂ ਮੰਡੀ ਦੇ ਵਿੱਚ, ਜਿੱਥੋਂ ਕਿ ਤੁਹਾਨੂੰ ਆਪਾਂ ਮੇਲੇ ਦੀ ਅਪਡੇਟ ਲੈ ਕੇ ਦੇਵਾਂਗੇ ਦੋਸਤੋ। ਤੇ ਤੁਸੀਂ ਇਹ ਦੇਖ ਲਓ ਹਨਾ, ਸਕਰੀਨ ਦੇ ਉੱਤੇ ਜਿਹੜੇ ਚਿਹਰੇ ਦੇਖੀ ਜਾਂਦੇ ਹੋ ਸਾਰੇ, ਕੋਈ ਵੀ ਚਿਹਰਾ ਹੈਗਾ ਜਿਹੜਾ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗਾ। ਆਪਾਂ ਗੱਲਬਾਤ ਕਰਾਉਣੇ ਆ ਪ੍ਰਧਾਨ ਸਾਹਿਬ ਨਾਲ, ਕੀ ਅਪਡੇਟ ਰਹਿੰਦੀ ਹੈ ਮੇਲੇ ਦੇ ਉੱਤੋਂ, ਕੀ ਕੀ ਤੁਸੀਂ ਸੁਵਿਧਾ ਦਿਓਗੇ ਮੇਲੇ ਦੇ ਵਿੱਚ ਹਨਾ। ਤੇ ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ, ਸਾਰੀ ਟੀਮ ਨੂੰ। ਤੇ ਬਾਈ ਹਾਂ ਬਿੰਦੀ, ਆਪਣਾ ਜਿਹੜਾ ਹੈਗਾ ਮੇਲਾ ਇੱਕ ਤਰੀਕ ਤੋਂ ਸਟਾਰਟ ਹੋ ਹੋ ਜਾਣਗੀਆਂ।
ਸਟਾਰਟ ਹੋ ਜਾਣਾ ਜੀ, ਹਾਂਜੀ, ਇੱਕ ਤਰੀਕ ਨੂੰ ਐਂਟਰੀਆਂ ਹੋ ਜਾਣਗੀਆਂ ਸਾਰੀਆਂ।
ਬਾਕੀ ਆਪਣੀ ਤਾਂ ਅੱਜ ਐਂਟਰੀ ਮਤਲਬ ਹਰਿਆਣੇ ਵਾਲੇ ਵੀਰਾਂ ਨੇ ਤਾਂ ਮੱਝ ਲੈ ਕੇ ਇੱਥੇ ਕਰਤੀ ਹਨਾ।
ਹਾਂਜੀ ਹਾਂਜੀ, ਸਾਰੇ ਪਹੁੰਚਣ ਲੱਗ ਜਾਣਗੇ ਅੱਜ ਕੋਲ ਸ਼ਾਮ ਤੱਕ, ਸਤਾਈ ਤਰੀਕ ਤੱਕ ਜਾਣੀ ਕਿ ਦੁੱਧ ਵਾਲੀਆਂ ਮੈਸਾਂ ਸਾਰੀਆਂ ਪਹੁੰਚ ਜਾਣਗੀਆਂ, ਅਠਾਈ ਤੱਕ ਵੀ ਆਈ ਜਾਣਗੀਆਂ, ਕਈ ਨੇੜੇ ਵਾਲੇ ਬੰਦੇ ਦੋ ਤਿੰਨ ਦਿਨ ਪਹਿਲਾਂ ਲਿਆਉਂਦੇ ਆ।
ਦੋ ਤਿੰਨ ਦਿਨ, ਹਾਂ।
ਇੱਕ ਤਰੀਕ ਨੂੰ ਆਪਣੇ ਕੋਲੇ ਸਾਰੇ ਐਨੀਮਲਾਂ ਦੀ ਐਂਟਰੀ ਹੋ ਜੂਗੀ। ਇੱਕ ਤਰੀਕ ਨੂੰ ਐਂਟਰੀਆਂ ਹੋਣਗੀਆਂ, ਕੱਲੇ ਬੱਚਿਆਂ ਨੂੰ ਛੱਡ ਕੇ ਛੇ ਮਹੀਨਿਆਂ ਨੂੰ, ਜ਼ੀਰੋ ਤੋਂ ਛੇ ਮਹੀਨੇ ਜਿਹੜੇ ਬੱਚੇ ਆ, ਉਹ ਇੱਕ ਨੂੰ ਵੀ ਆ ਸਕਦੇ ਆ, ਦੋ ਨੂੰ ਵੀ ਆ ਸਕਦੇ ਆ ਪਹਿਲੇ ਦਿਨ ਮੁਕਾਬਲੇ 'ਚ।
ਠੀਕ ਹੈ,
ਜਿਹੜੇ ਜਿੱਤ ਗਏ ਬੱਚੇ ਉਹ ਮੇਲੇ 'ਚ ਰਹਿਣਗੇ, ਜਿਹੜੇ ਹਾਰ ਗਏ ਉਹ ਵਾਪਸ ਜਾ ਸਕਦੇ, ਇਕੱਲੇ ਬੱਚੇ ਓਨਲੀ ਛੇ ਮਹੀਨੇ ਵਾਲੇ ਤੇ ਬਾਕੀਆਂ ਤੇ ਸਖਤਾਈ ਉਹੀ ਹੈ, ਜੇ ਕੋਈ ਨਵਾਂ ਰੂਲ ਆਉਂਦਾ ਕਮੇਟੀ ਮੌਕੇ ਤੇ ਕੋਈ ਮਰਜ਼ੀ ਆਪਦੀ ਡਿਸਾਈਡ ਕਰ ਸਕਦੀ ਹੈ।
ਬੱਚੇ ਬੱਚੇ।
ਤਾਂ ਬਾਕੀ ਹੁਣ ਰੂਲ ਇਹੀ ਹੈ ਵੀ ਇੱਕ ਤਰੀਕ ਨੂੰ ਬਾਕੀ ਸਾਰੇ ਐਨੀਮਲ ਆਉਣਗੇ ਜੀ। ਇੱਕ ਤਰੀਕ ਨੂੰ ਐਂਟਰੀ ਹੋਣੀ ਹੈ, ਉਸ ਤੋਂ ਬਾਅਦ 'ਚ ਐਂਟਰੀ ਨਹੀਂ ਹੁੰਦੀ ਕਿਸੇ ਐਨੀਮਲ ਦੀ ਵੀ।
ਠੀਕ ਹੈ।
ਕੱਲੇ ਬੱਚੇ ਦੀ ਹੋਊ।
ਬੱਚਿਆਂ ਦੀ ਐਂਟਰੀ ਹੋਣੀ ਹੈ ਵੀ ਉਸ ਦਿਨ।
ਕੱਲੇ ਦੋ ਨੂੰ, ਹਾਂ, ਬੱਚੇ ਦੀ ਐਂਟਰੀ ਹੋ ਸਕਦੀ ਹੈ ਬਸ, ਵੱਡਿਆਂ ਦੀ ਬਾਕੀ ਇੱਕ ਤਰੀਕ ਦੀ ਐਂਟਰੀ ਹੈ ਸਾਰਿਆਂ ਦੀ ਜੀ।
ਇੱਕ ਤਰੀਕ ਦੀ ਐਂਟਰੀ ਹੈ, ਠੀਕ ਹੈ। ਜੇ ਗੱਲਬਾਤ ਆਪਾਂ ਕਰੀਏ ਬਈ ਇਨਾਮਾਂ ਦੀ ਹਨਾ, ਤੇ ਕਿੱਥੋਂ ਤੱਕ ਆਪਾਂ ਨਾਮ ਜਿਹੜੇ
ਹਾਂਜੀ, ਇਨਾਮ ਹਰ ਕੈਟਾਗਰੀ ਦੇ ਦਸ ਨਾਮ ਹੈ ਜੀ।
ਦਸ ਨਾਮ ਨੇ, ਠੀਕ ਹੈ।
ਹਾਂਜੀ,
ਤੇ ਉਦੋਂ ਮਤਲਬ ਜਿਵੇਂ ਆਪਾਂ ਨਗਦ ਰਾਸ਼ੀ ਦੀ ਗੱਲ ਕਰ ਲਈਏ,
ਨਗਦ ਰਾਸ਼ੀ ਪੰਜਾਂ ਤੱਕ ਨਗਦ ਰਾਸ਼ੀ ਹੈ ਜੀ, ਬਾਕੀ ਸਰਟੀਫਿਕੇਟ ਨਾਲ ਹੈ ਜੀ।
ਸਰਟੀਫਿਕੇਟ
ਹਾਂਜੀ, ਉਹ ਤਾਂ ਸ਼ੁਰੂ ਤੋਂ ਸਾਰਿਆਂ ਨੂੰ ਹੈ, ਜਾਣੀ ਕਿ ਵੀ ਮਗਰਲਿਆਂ ਨੂੰ ਕੱਲਿਆਂ ਨੂੰ ਹੈ।
ਵੀ ਕੁੱਲ ਮਤਲਬ ਇੱਕ ਕੈਟਾਗਰੀ ਦੇ ਵਿੱਚ ਕਿੰਨੇ ਸਰਟੀਫਿਕੇਟ ਹੋ ਜਾਣਗੇ?
ਦਸ ਜੀ, ਦਸ ਦਸ ਨਾਮ ਹੋ ਜਾਣਗੇ।
ਦਸ ਜੀ, ਠੀਕ ਹੈ, ਦਸ ਨਾਮ ਹੋ ਜਾਣਗੇ। ਦੋਸਤੋ, ਤੁਸੀਂ ਇਹ ਦੇਖੋ ਵੀ ਜਿਹੜੇ ਮਤਲਬ ਐਂਟਰੀਆਂ ਇੱਥੇ ਹੋਣ ਲੱਗ ਗਈਆਂ, ਅੱਜ ਮੇਲੇ ਦੀ ਰੌਣਕ ਹੈ ਜਿਹੜੀ ਤੁਹਾਨੂੰ ਇਸ ਵੀਡੀਓ ਤੋਂ ਰਾਹੀਂ, ਮਾਧਿਅਮ ਰਾਹੀਂ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਉਧਰ ਪਿੱਛੇ ਵੀ ਦੇਖੋਗੇ ਤੁਸੀਂ ਹਨਾ, ਸਾਰੀਆਂ ਰੌਣਕਾਂ ਲੱਗ ਚੁੱਕੀਆਂ ਨੇ। ਤੇ ਬਾਕੀ ਨਾਲ ਆਪਾਂ ਬਾਈ ਲੱਕੀ ਨੇ ਹਨਾ ਤੇ ਬਾਈ ਵਰਿੰਦਰ ਜੀ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਉਣੀ ਆ ਤੁਹਾਡੀ। ਹਾਂ ਬਾਈ ਲੱਕੀ, ਜਿਵੇਂ ਆਪਾਂ ਮੇਲਾ ਸਟਾਰਟ ਕਰਤਾ ਹਨਾ ਵੀ ਅੱਜ ਤੋਂ ਮੇਲਾ ਸਟਾਰਟ ਹੀ ਹੈ, ਤੇ ਤੁਸੀਂ ਕੀ ਅਪਡੇਟ ਦੇਣਾ ਚਾਹੁੰਦੇ ਹੋ ਮੇਲੇ ਬਾਰੇ?
ਹਾਂਜੀ ਵੀਰੇ, ਅਪਡੇਟ ਇਹ ਦੇਣਾ ਚਾਹੁੰਦਾ ਵੀ ਸਾਰੇ ਭਰਾਵਾਂ ਨੂੰ ਪਹਿਲਾਂ ਤਾਂ ਵੀਰੇ ਮੋਸਟ welcome ਆ, ਵੀ ਸਾਰੇ ਭਰਾ ਹੁਮ ਹੁਮਾ ਕੇ ਵੀਰੇ ਪਹੁੰਚੋ। ਠੀਕ ਹੈ ਵੀਰੇ, ਪ੍ਰਾਈਵੇਟ ਮੇਲਾ ਹੋਣ ਜਾ ਰਿਹਾ, ਆਪਾਂ ਬਫੈਲੋ ਦੀ ਕੋਈ ਵੀ ਕੈਟਾਗਰੀ ਨਹੀਂ ਛੱਡੀ ਆਪਾਂ ਜਿਹੜੀ ਨਾ ਰੱਖੀ ਹੋਵੇ।
ਠੀਕ ਹੈ।
ਠੀਕ ਹੈ, ਇਹਦੇ ਵਿੱਚ ਮੰਨ ਕੇ ਚੱਲੋ ਵੀ ਪੰਜਾਹ ਐਨੀਮਲਾਂ ਨੂੰ, ਮੱਝਾਂ ਨੂੰ ਇਨਾਮ ਮਿਲਣਗੇ ਪਹਿਲਾਂ ਤਾਂ।
ਠੀਕ
ਹੈ ਵੀਰੇ, ਚਵਾਈ ਦੇ ਜਿਹੜੇ ਓਨਲੀ ਪਹਿਲਾ ਪਹਿਲੀ ਵਾਰੀ ਹੋ ਰਿਹਾ ਵੀਰੇ ਸਾਰੇ ਇੰਡੀਆ ਦੇ ਵਿੱਚੋਂ ਪਹਿਲੀ ਵਾਰੀ ਚਵਾਈ ਦੇ ਪੰਜਾਹ ਨਾਮ ਮਿਲਣਗੇ ਮੈਸਾਂ ਨੂੰ, ਤੇ ਬਾਕੀ ਤਾਂ ਹਜੇ ਉੱਪਰ ਸਾਰੀ ਹੈਗੀ।
ਚਵਾਈ ਦੇ
ਠੀਕ ਹੈ।
ਠੀਕ ਹੈ ਵੀਰੇ, ਤੇ ਬਾਕੀ ਜਿਹੜੀ ਐਂਟਰੀ ਹੈ ਵੀਰੇ ਇਹ ਬਾਰਾਂ ਤਰੀਕ ਤਾਂ ਬਾਰਾਂ ਰਾਤ ਨੂੰ ਬਾਰਾਂ ਵਜੇ ਤੱਕ ਹੋਊਗੀ ਵੀਰੇ, ਇੱਕ ਤਰੀਕ ਨੂੰ, ਉਸ ਤੋਂ ਬਾਅਦ ਵੀਰੇ ਐਂਟਰੀ ਨਹੀਂ ਹੋਣੀ ਆ।
ਅੱਛਾ, ਜੇ ਗੱਲ ਕਰੀਏ ਵੀ ਇੱਕ ਤਰੀਕ ਨੂੰ ਬਾਰਾਂ ਵਜੇ ਤੱਕ ਹੀ ਐਂਟਰੀ ਜਿੱਦੇ ਦੋ ਦਾ ਦਿਨ ਚੜ ਗਿਆ ਉਹਦੇ ਕੋਈ
ਬਾਰਾਂ ਵਜੇ ਤੱਕ ਐਂਟਰੀ ਵੀਰੇ, ਹਾਂਜੀ, ਰਾਤ ਦੇ ਬਾਰਾਂ ਵਜੇ ਤੱਕ ਨਹੀਂ ਵੀਰੇ, ਨਹੀਂ ਨਹੀਂ। ਹਾਂ, ਕਈ ਵਾਰੀ ਕਿਸੇ ਨੂੰ ਮਜਬੂਰੀ ਪੈ ਜੇ ਹਨਾ, ਕੋਈ ਗੱਡੀ ਖਰਾਬ ਹੋ ਜਾਏ, ਪ੍ਰੋਬਲਮ ਆ ਜੇ,
ਠੀਕ ਹੈ,
ਇੱਕ ਦਾ ਚਾਂਸ ਹੀ
ਇੱਕ ਦਾ ਚਾਂਸ।
ਹਾਂ ਹਾਂ,
ਮਤਲਬ ਜਿਹੜੇ ਹੁਣ ਨੇੜੇ ਵਾਲੇ ਆ ਕੇ ਕਹਿ ਦੇਣਗੇ ਗੱਡੀ ਖਰਾਬ ਹੋ ਗਈ, ਨੇੜੇ ਤਾਂ ਪਤਾ ਹੀ ਹੁੰਦਾ ਵੀ ਸੌ ਕਿਲੋਮੀਟਰ ਵਾਲੇ ਤਾਂ ਕਿਤੋਂ ਮਰਜ਼ੀ।
ਸਹੀ ਗੱਲ ਆ ਬਾਈ ਹਨਾ।
ਸਹੀ ਗੱਲ ਆ ਤੁਹਾਡੀ ਜਮਾ।
ਇੱਕ ਵੀਰੇ ਜਿਹੜੀ ਜ਼ੀਰੋ ਤੋਂ ਲੈ ਕੇ ਆਪਾਂ ਛੇ ਮੰਥ ਤੱਕ ਰੱਖੀ ਹੈ ਬੱਚਿਆਂ ਦੀ, ਉਹਨੂੰ ਵੀ ਦੋ ਤਰੀਕ ਨੂੰ ਐਂਟਰੀ ਹੈਗੀ।
ਦੋ ਤਰੀਕ ਨੂੰ।
ਠੀਕ ਹੈ, ਹਾਂ, ਜਿਹੜੇ ਉਹ ਵੀ ਹਾਰ ਜਾਣਗੇ ਉਹ ਚਲੇ ਜਾਣਗੇ, ਜਿਹੜੇ ਜਿੱਤ ਜਾਣਗੇ ਉਹ ਮਾਮਾ ਸਮੇਤ ਇੱਥੇ ਹੀ ਰਹਿਣਗੇ ਵੀਰੇ।
ਠੀਕ ਹੈ।
ਹਾਂਜੀ।
ਤੇ ਨਾਲ ਆਪਾਂ ਬਾਈ ਵਰਿੰਦਰ ਜੀ ਨਾਲ ਵੀ ਗੱਲਬਾਤ ਕਰਦੇ ਆਪਾਂ। ਤੇ ਹਾਂਜੀ ਬਾਈ ਜੀ, ਤੁਹਾਡਾ ਵੀ ਸਵਾਗਤ ਕਰਦੇ ਹਾਂ। ਤੇ ਤੁਸੀਂ ਜਿਵੇਂ ਅੱਜ ਆਪਣੀ ਹਨਾ ਪਹੁੰਚ ਚੁੱਕੇ ਹੋ ਮੇਲੇ ਦੇ ਵਿੱਚ, ਤੇ ਤੁਹਾਨੂੰ ਕਿਵੇਂ ਲੱਗਦਾ ਇਹ ਮੇਲਾ ਜਿਹੜਾ ਹੋਣ ਜਾ ਰਿਹਾ ਹੈਗਾ ਤੇ ਇਹ ਦੂਜੇ ਮੇਲਿਆਂ ਨੂੰ ਕਿਵੇਂ ਰਹੂਗਾ?
ਦੇਖੋ ਜੀ, ਇਸ ਮੇਲੇ 'ਚ ਗੈਦਰਿੰਗ ਜਿਹੜੀ ਦੂਜੇ ਮੇਲਿਆਂ ਨਾਲੋਂ ਬਹੁਤ ਜ਼ਿਆਦਾ ਰਹੂਗੀ।
ਠੀਕ ਹੈ।
ਕਿਉਂਕਿ ਦੇਖੋ ਇਹ ਇੱਕ ਪਸ਼ੂ ਪਾਲਕਾਂ ਨੇ ਆਪ ਮੇਲਾ ਕਰਵਾਇਆ।
ਠੀਕ ਹੈ।
ਜੀ ਜਾਨ ਲਾ ਕੇ।
ਹਾਂਜੀ।
ਕਿਸੇ ਨੇ ਜੋ ਵੱਧ ਕਰ ਸਕਦਾ ਸੀ ਉਹਨੇ ਵੱਧ ਸਹਿਯੋਗ ਕੀਤਾ, ਜੋ ਘੱਟ ਕਰ ਸਕਦਾ ਪਿੱਛੇ ਕੋਈ ਵੀ ਨਹੀਂ ਰਿਹਾ।
ਠੀਕ ਹੈ।
ਔਰ ਆਮ ਤੌਰ ਤੇ ਜਿਵੇਂ ਇੱਕ ਪੱਖਪਾਤ ਦੇਖਿਆ ਜਾਂਦਾ ਸੀਗਾ ਵੀ ਹਾਂਜੀ ਗਰੁੱਪ ਬਾਜ਼ੀਆਂ ਬਣ ਗਈਆਂ, ਸਾਰਿਆਂ ਨੇ ਰਲ ਕੇ ਇਹ ਮੇਲਾ ਕਰਵਾਇਆ।
ਠੀਕ ਹੈ ਜੀ।
ਜੇ ਪਸ਼ੂ ਪਾਲਕਾਂ ਦਾ ਮੇਲਾ, ਇਹ ਮੇਲਾ ਦੂਜੇ ਮੇਲਿਆਂ ਨਾਲੋਂ ਦੁੱਗਣਾ ਹੋ ਕੇ ਆਊਗਾ ਜੀ।
ਠੀਕ ਹੈ।
ਡਬਲ ਇਕੱਠੇ ਤੇ ਹੋਊਗਾ।
ਠੀਕ ਹੈ।
ਔਰ ਪਸ਼ੂ ਬਹੁਤ ਜ਼ਿਆਦਾ ਹੋਏਗਾ।
ਠੀਕ ਹੈ। ਦੋਸਤੋ ਜਿਵੇਂ ਆਪਾਂ ਗੱਲ ਕਰੀਏ ਹਨਾ ਵੀ ਲక్ష్ਮੀ ਡੈਰੀ ਫਾਰਮਿੰਗ, ਠੀਕ ਹੈ, ਕੋਈ ਵੀ ਬੰਦਾ ਇਹਨਾਂ ਨੂੰ ਇਹ ਨਹੀਂ ਹੋ ਸਕਦਾ ਵੀ ਪੰਜਾਬ ਹਰਿਆਣਾ ਰਾਜਸਥਾਨ ਦੇ ਵਿੱਚ ਨਹੀਂ ਜਾਣਦਾ ਹੋਵੇਗਾ, ਪਰ ਇਹਨਾਂ ਨੇ ਵੀ ਮੇਲੇ ਦੇ ਵਿੱਚ ਜਿਹੜਾ ਹੈਗਾ ਵਿਸ਼ੇਸ਼ ਯੋਗਦਾਨ ਪਾਇਆ ਹੋਇਆ ਦੋਸਤੋ। ਬਹੁਤ ਹੀ ਜਿਵੇਂ ਆਪਾਂ ਕਹਿ ਦਈਏ ਵੀ ਇਹਨਾਂ ਨੇ ਐਡਾ ਵੱਡਾ ਮਾਣ ਰੱਖਿਆ ਇਸ ਮੇਲੇ ਦਾ ਵੀ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ। ਤੇ ਆਜੋ ਹੁਣ ਅੱਗੇ ਆਪਾਂ ਨੀਲੀ ਰਾਵੀ ਦੇ ਕਿੰਗ ਉਹਨਾਂ ਨਾਲ ਵੀ ਗੱਲਬਾਤ ਕਰਾਉਣੀ। ਹਾਂਜੀ ਬਾਈ ਜੀ, ਆਪਾਂ ਜੇ ਗੱਲ ਕਰੀਏ ਹਨਾ ਵੀ ਨੀਲੀ ਰਾਵੀ ਦੀ ਕੈਟਾਗਰੀਆਂ ਦੇ ਵਿੱਚ, ਤੇ ਤੁਹਾਨੂੰ ਕਿੱਥੋਂ ਤੱਕ ਲੱਗਦਾ ਵੀ ਆਪਣੇ ਮੇਲੇ ਦੇ ਉੱਤੇ ਜਿਹੜੀ ਨੀਲੀ ਰਾਵੀ ਨਸਲ ਹੈ ਜਿਹੜੀ ਵੀ ਕਿੰਨੀ ਕੁ ਪਹੁੰਚ ਰਹੀ ਹੈ ਇੱਥੇ?
ਹਾਂਜੀ, ਬਾਈ ਜੀ ਨੀਲੀ ਰਾਵੀ ਦੀ ਨਸਲ ਤਾਂ ਬਹੁਤ ਜ਼ਿਆਦਾ ਪਹੁੰਚੂਗੀ, ਕਿਉਂਕਿ ਸਰਕਾਰਾਂ ਤੋਂ ਬਾਅਦ ਕਾਫੀ ਜਿਵੇਂ ਮਗਰ ਕਾਂਗਰਸ ਦੀ ਸਰਕਾਰ ਵੀ ਰਹੀ ਹੈ, ਉਹ 'ਚ ਵੀ ਦੋ ਮੇਲੇ ਲੱਗੇ ਆ।
ਠੀਕ ਹੈ।
ਹੁਣ ਵਾਲੀ ਸਰਕਾਰ ਦਾ ਵੀ ਕੋਈ ਉਪਰਾਲਾ ਨਹੀਂ ਦੀਂਦਾ, ਕਰਕੇ ਪਸ਼ੂ ਲੋਕਾਂ ਨੇ ਬਹੁਤ ਜ਼ਿਆਦਾ ਪਾਲੇ, ਬਹੁਤ ਜ਼ਿਆਦਾ ਉਤਸ਼ਾਹ ਹੋਊਗਾ ਲੋਕਾਂ ਨੂੰ।
ਉਪਰਾਲਾ ਨਹੀਂ ਹੈਗਾ, ਠੀਕ ਹੈ।
ਬਹੁਤ ਵੱਧ ਚੜ ਕੇ ਇੱਥੇ ਜਾਨੀ ਪਸ਼ੂ ਪਹੁੰਚਣਗੇ ਨੀਲੀ ਰਾਵੀ ਦੇ ਵਿੱਚ ਤੇ ਮੋਹਰਾ ਦੇ,
ਮੋਹਰਾ ਦੇ ਵਿੱਚ ਵੀ ਤੇ ਨੀਲੀ ਰਾਵੀ ਦੇ ਵਿੱਚ ਵੀ ਹਨਾ। ਵੀ ਇੱਕ ਇਹ ਗੱਲ ਵੀ ਹੈਗੀ ਆ ਵੀ ਇਹ ਮੇਲਾ ਜਿਹੜਾ ਹੋਣ ਜਾ ਰਿਹਾ ਹੈਗਾ ਹਨਾ, ਵੀ ਸਾਰੇ ਮੇਲਿਆਂ ਨਾਲੋਂ ਵਧੀਆ ਰਹਿਣ ਦੇ ਇਹਦੇ ਬਹੁਤ ਵੱਡੇ ਚਾਂਸ ਬਣੇ ਹੋਏ ਨੇ।
ਬਾਈ ਜੀ ਇਹਦੇ 'ਚ ਬਹੁਤ ਜ਼ਿਆਦਾ ਜਿਹੜਾ ਕੰਪੀਟੀਸ਼ਨ ਵਧੀਆ ਹੋਣਗੇ, ਤੇ ਨਾਲੇ ਇਹਦੇ 'ਚ ਤੁਹਾਨੂੰ ਪਤਾ ਵੀ ਦੋਂਦੀ ਅੱਡ ਕਰਤੀ ਹੈ ਤੇ ਦੂਜੀ ਮੱਝਾਂ ਦੀ ਚਵਾਈਆਂ ਅੱਡ ਕਰਤੀ ਹੈ। ਕੈਟਾਗਰੀਆਂ ਇਹਦੇ 'ਚ ਬਹੁਤ ਹੋ ਗਈਆਂ, ਇਹਦੇ ਕਰਕੇ ਬਹੁਤ ਜ਼ਿਆਦਾ ਇਕੱਠ ਤੇ ਬਹੁਤ ਜ਼ਿਆਦਾ ਪਸ਼ੂ।
ਅੱਛਾ, ਇਹਨਾਂ ਕੈਟਾਗਰੀਆਂ ਵਿੱਚ ਹੀ ਮਤਲਬ ਮੇਲਿਆਂ ਦੇ ਉੱਤੇ ਰੌਲੇ ਪੈਂਦੇ ਸੀ ਹਨਾ ਵੀ ਦੋਂਦੀਆਂ ਦੇ ਅੱਡ ਹੋਣੇ ਚਾਹੀਦੇ ਆ ਤੇ ਜਾਂ ਵੱਡੀਆਂ ਦੇ ਅੱਡ ਹੋਣੇ ਚਾਹੀਦੇ ਆ।
ਹਾਂਜੀ, ਕਿਉਂ ਅੱਗੇ ਨੀਲੀ ਰਵਾਈ ਜਾਂ ਨੀਲੀ ਰਾਵੀ ਹੈ, ਜਿਵੇਂ ਪੀਡੀਐਫ ਤੇ ਚਵਾਈ ਇਕੱਠੀ ਹੋ ਜਾਂਦੀ ਹੈ।
ਠੀਕ ਹੈ।
ਤੇ ਦੋਵਾਂ ਦੀ ਚਵਾਈ ਅੱਡੋ ਅੱਡਾ, ਦੋਂਦੀਆਂ ਝੋਟਿਆਂ ਦੀ ਅੱਡ ਆ, ਇਹਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਹੋਊਗਾ।
ਅੱਛਾ ਹੋਊਗਾ। ਲੈ ਵੀ ਦੋਸਤੋ ਆਪਾਂ ਕਿਸੇ ਹੋਰ ਵੀ ਵੀਰ ਭਾਈ ਨਾਲ ਗੱਲਬਾਤ ਕਰਾਉਣ ਦੀ ਸੁਣੀ ਕੋਸ਼ਿਸ਼ ਕਰਦੇ ਹਾਂ। ਹਾਂ ਪਿੰਦੀ ਬਾਈ, ਜਿਵੇਂ ਆਪਾਂ ਗੱਲ ਕਰੀਏ ਹਨਾ ਕੈਟਾਗਰੀਆਂ ਦੀ, ਕੈਟਾਗਰੀਆਂ ਦੀ ਸਾਨੂੰ ਨਾ ਡਿਟੇਲ ਹੈ ਜਿਹੜੀ ਜਮਾ ਕਲੀਅਰ ਕੱਟ ਕਰ ਦੇ ਬਾਈ।
ਕੈਟਾਗਰੀ ਦੀ ਡਿਟੇਲ ਹੈ ਜੀ ਜਿਹੜੀ ਸਭ ਤੋਂ ਪਹਿਲਾਂ ਮੱਝਾਂ ਦੇ ਵਿੱਚ ਲਾ ਲਓ ਜੀ, ਪਹਿਲਾਂ ਬੱਚੀ ਆਉਣੀ ਹੈ ਜਿਹੜੀਆਂ ਫੀਮੇਲਾਂ ਦੇ ਵਿੱਚ ਆਜੋ ਮੱਝਾਂ ਦੇ ਵਿੱਚ, ਪਹਿਲਾਂ ਜ਼ੀਰੋ ਤੋਂ ਛੇ ਮਹੀਨੇ।
ਠੀਕ ਹੈ।
ਠੀਕ ਹੈ ਜੀ, ਫਿਰ ਖੀਰੀ ਕੱਟੀ, ਫਿਰ ਦੁੱਗੀ ਕੱਟੀ, ਫਿਰ ਦੋ ਦੰਦ ਕੱਟੀ ਜਿਹੜੀ ਸੂਈ ਵੀ ਹੁੰਦੀ ਹੈ ਬਿਊਟੀ ਕੰਪੀਟੀਸ਼ਨ 'ਚ। ਠੀਕ ਹੈ ਜੀ, ਉਸ ਤੋਂ ਬਾਅਦ ਵੱਡੀਆਂ ਮੱਝਾਂ ਦੁੱਧ ਸੁੱਕੀਆਂ ਡਰਾਈ, ਉਸ ਤੋਂ ਬਾਅਦ ਵੱਡੀਆਂ ਮੱਝਾਂ ਫੇਰ ਬਿਊਟੀ ਦੇ ਵਿੱਚ ਦੁੱਧ ਦਿੰਦੀਆਂ, ਤੇ ਉਸ ਤੋਂ ਬਾਅਦ ਦੁੱਧ ਚਵਾਈ ਵੱਡੀਆਂ ਦੀ, ਤੇ ਫਿਰ ਦੋ ਦੰਦ ਦੀ ਦੁੱਧ ਚਵਾਈ। ਇਸ ਤਰ੍ਹਾਂ ਹੀ ਨੀਲੀ ਦਾ ਵਿੱਚ ਹੈ, ਇਸ ਤਰ੍ਹਾਂ ਹੀ ਮੋਰਾ ਦੇ ਵਿੱਚ ਹੈ। ਸੋਲਾਂ ਕੈਟਾਗਰੀਆਂ ਬਣਦੀਆਂ ਮੱਝਾਂ ਦੀਆਂ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਸਤਾਰਵੀਂ ਜਿਹੜੀ ਗ੍ਰੇਡਡ ਮੱਝ ਹੁੰਦੀ ਹੈ ਵੀ ਕੋਈ ਬੱਲੀ ਹੋ ਗਈ ਜਾਂ ਮੋਹਰਾ ਦੇ ਵਿੱਚੋਂ ਨਿਕਲੇ ਵੀ ਉਹਦੀ ਦੁੱਧ ਚਵਾਈ ਕਿਤੇ ਹੁੰਦੀ ਨਹੀਂ ਅੱਗੇ।
ਠੀਕ ਹੈ।
ਉਹਦੀ ਵੀ ਅੱਡ ਕੈਟਾਗਰੀ ਰੱਖਦੀ ਆਪਾਂ। ਪੰਜ ਤਾਂ ਦੁੱਧ ਚਵਾਈਆਂ ਹੋ ਗਈਆਂ।
ਠੀਕ ਹੈ।
ਪੰਜ ਮੁਕਾਬਲੇ ਦੁੱਧ ਚਵਾਈਆਂ ਦੇ ਹੋਣੇ ਆ, ਪੰਜਾਹ ਪਸ਼ੂ ਦੁੱਧ ਚਵਾਈ ਚੋਂ ਜਿੱਤ ਕੇ ਜਾਣੇ ਆ।
ਠੀਕ ਹੈ।
ਦੁੱਗੀ ਝੋਟੀ ਨੀਲੀ ਦਾ ਵੀ ਅੱਡ, ਮੋਹਰਾ ਅੱਡ।
ਠੀਕ ਹੈ।
ਵੱਡੀ ਮੱਝ ਅੱਡ, ਨੀਲੀ ਦਾ ਵੀ ਤੇ ਮੋਹਰਾ ਅੱਡ।
ਠੀਕ ਹੈ।
ਤੇ ਗ੍ਰੇਡਡ ਅੱਜ।
ਠੀਕ ਹੈ।
ਤੇ ਦਸ ਦਸ ਨਾਮ ਹੈ, ਪੰਜਾਹ ਨਾਮ ਤਾਂ ਇਹਦੇ ਚ ਹੋ ਜਾਣਾ।
ਹਾਂ ਹਾਂ।
ਤੇ ਬਾਕੀ ਜਿਵੇਂ ਸੋਲਾਂ ਕੈਟਾਗਰੀਆਂ ਮੰਨ ਲਓ, ਉਹ ਮੰਨ ਲਓ ਇੱਕ ਸੌ ਸੱਠ ਹੋ ਜਿੱਤ ਗਏ ਪਸ਼ੂ। ਬਾਕੀ ਐਵੇਂ ਜਿਕਰੀ ਝੋਟਾਂ ਜੋ ਪਹਿਲਾਂ ਛੇ ਮਹੀਨਿਆਂ ਦਾ, ਫਿਰ ਖੀਰਾ, ਫਿਰ ਦੁੱਗਾ ਤੇ ਫਿਰ ਵੱਡਾ ਬੁੱਲ ਅਡਲਟ।
ਠੀਕ ਹੈ।
ਠੀਕ ਹੈ ਜੀ। ਇਹਦੇ ਵਿੱਚ ਜੇ ਚਾਲੀ ਚਾਲੀ ਅੱਸੀ ਨਾਮ ਤਾਂ ਇਹਨਾਂ 'ਚ ਹੀ ਹੋ ਗਏ ਜੀ ਅੱਜ ਤੱਕ। ਤੁਸੀਂ ਦੇਖ ਲਓ ਵੀ ਅੱਜ ਤੱਕ ਮੇਰੇ ਹਿਸਾਬ ਦੇ ਨਾਲ ਅੱਜ ਤੱਕ ਹੋਰ ਕਿਤੇ ਇੰਨੀਆਂ ਕੈਟਾਗਰੀਆਂ ਨਹੀਂ ਰਹੀਆਂ ਜਿੰਨੀਆਂ ਆਪਾਂ ਚਵਾਈ ਦੇ ਵਿੱਚ।
ਕੈਟਾਗਰੀਆਂ ਸਹੀ ਗੱਲ ਹੈ, ਜਿਵੇਂ ਸਰਕਾਰ ਵੀ ਇੰਨਾ ਇੰਨੀਆਂ ਮਤਲਬ ਕੈਟਾਗਰੀਆਂ ਦੀਆਂ
ਨਹੀਂ ਰੱਖੀਆਂ ਅੱਜ ਤੱਕ, ਕਿਸੇ ਨੇ ਵੀ ਨਹੀਂ ਰੱਖੀਆਂ।
ਮਤਲਬ ਵੀ ਕਿਸਾਨ ਭਰਾਵਾਂ ਦੀ ਮਤਲਬ ਹੈਲਪ ਦੇ ਨਾਲ ਹਨਾ ਵੀ ਆਪਾਂ ਇਹ ਮੇਲਾ ਕਰਾ ਰਹੇ ਹਾਂਗੇ ਜਿਹੜਾ ਤੇ ਸਫਲਤਾਪੂਰਵਕ ਮਤਲਬ ਸਿਰੇ ਚੜੂਗਾ ਹਨਾ।
ਬਿਲਕੁਲ ਜੀ, ਸਾਰੇ ਬੰਦੇ ਮਤਲਬ ਕੋਈ ਕਿਸੇ ਦਾ ਕੋਈ ਨਹੀਂ ਕਹਿਣ ਦਾ ਭਾਵ ਕੋਈ ਐਂਟੀ ਨਹੀਂ, ਕੁਝ ਹੋਰ ਨਹੀਂ, ਸਾਰੇ ਜਿਹੜੇ ਸਾਡੇ ਸਾਰੇ ਭਰਾ ਬਰੀਡਰ ਸੀ ਨਾ, ਇਕੱਠੇ ਹੋ ਕੇ ਵੱਧ ਤੋਂ ਵੱਧ ਸਾਰਿਆਂ ਨੇ ਯੋਗਦਾਨ ਪਾਇਆ ਵੱਧ ਤੋਂ ਵੱਧ।
ਠੀਕ ਹੈ,
ਜਿਵੇਂ ਮੰਨ ਲਾ ਲక్ష్ਮੀ ਡੇਅਰੀ ਫਾਰਮ ਵਾਲੇ ਹੋ ਗਏ, ਪਵਿੱਤਰ ਵਰਗੇ ਹੋ ਗਏ, ਹਰਪਾਲ ਫੌਜੀ ਵਰਗੇ ਹੋ ਗਏ, ਕਹਿਣ ਦਾ ਭਾਵ ਨੀਲੀ ਰਾਵੀ ਵਾਲੇ ਹੋ ਗਏ, ਵੱਡੀਆਂ ਸੰਤਾਂ, ਬਾਕੀ ਸਾਡੇ ਸਾਰੇ ਮੈਂਬਰ ਹੋ ਗਏ। ਹਾਂਜੀ, ਜੇ ਕੋਈ ਵੀ ਬਰੀਡਰ ਇਦਾਂ ਦਾ ਨਹੀਂ ਜਿਹਨੇ ਸਹਿਯੋਗ ਨਾ ਦਿੱਤਾ ਹੋਵੇ ਜੀ, ਪੈਸੇ ਕੰਨੂਓ ਵੀ ਤੇ ਸਪੋਰਟ ਕੰਨੂਓ ਵੀ।
ਜਿੰਨੇ ਵੀ ਬਰੀਡਰ ਸੀ ਸਹਿਮਤ ਨੇ। ਸਪੋਰਟ ਕੰਨੂਓ
ਜਿਹਦੀ ਚੰਗੀ ਗੁੰਜਾਇਸ਼ ਸੀ ਉਹਨੇ ਚੰਗੇ ਪੈਸੇ ਦਿੱਤੇ ਆ ਜੀ, ਜਿੰਨੀ ਭਰਾ ਦੀ ਗੁੰਜਾਇਸ਼ ਸੀ ਗੁੰਜਾਇਸ਼ ਮੁਤਾਬਕ ਹਰ ਇੱਕ ਨੇ ਆਪਦਾ ਫੰਡ ਪਾਇਆ ਜੀ, ਯੋਗਦਾਨ ਹਰ ਇੱਕ ਨੇ ਪਾਇਆ।
ਠੀਕ ਹੈ ਗੱਲ।
ਹਾਂਜੀ ਬਾਈ।
ਬਾਕੀ ਆਪਣੇ ਜਿਹੜੇ ਮੈਂਬਰ ਜੁੜੇ ਨੇ ਹਨਾ ਸੰਸਥਾ ਦੇ ਨਾਲ, ਉਹਨਾਂ ਦਾ ਵੀ ਬਹੁਤ ਬਹੁਤ ਠੀਕ ਹੈ ਨਾ, ਵੀ ਮਤਲਬ ਕਹਿ ਦਈਏ ਵੀ ਆਪਾਂ ਥੋੜੇ ਥੋੜੇ ਨਾਲ ਘੜਾ ਮਤਲਬ ਭਰ ਜਾਂਦਾ, ਹਾਂ, ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ।
ਬਹੁਤ ਵੱਡਾ ਯੋਗਦਾਨ ਹੈ ਜੀ ਹਰ ਇੱਕ। ਬੂੰਦ ਬੂੰਦ ਨਾਲ ਦਰਿਆ ਭਰਦਾ।
ਤੇ ਮੈਂ ਲਾਸਟ ਦੇ ਉੱਤੇ ਇਹੀ ਮਤਲਬ ਅਪੀਲ ਕਰਨੀ ਚਾਹੁੰਦਾ ਦਰਸ਼ਕ ਵੀਰਾਂ ਨੂੰ, ਮੇਲੇ ਦੇ ਵਿੱਚ ਪਹੁੰਚ ਕੇ ਤੁਸੀਂ ਹਨਾ ਮੇਲੇ
ਦੇ ਵੱਧ ਤੋਂ ਵੱਧ ਪਹੁੰਚੋ। ਹਰਾ ਚਾਰਾ ਹੈਗਾ ਜਿਹੜਾ ਇੱਕ ਤਰੀਕ ਨੂੰ ਤੁਹਾਨੂੰ ਇੱਕ ਤਰੀਕ ਨੂੰ ਰਾਤ ਨੂੰ ਪਸ਼ੂ ਆ ਜਾਣਗੇ, ਦੋ ਤਰੀਕ ਨੂੰ ਸਵੇਰ ਵੀ ਹਰਾ ਚਾਰਾ ਤੂੜੀ ਮਿਲੂਗੀ, ਸ਼ਾਮ ਨੂੰ ਵੀ ਮਿਲੂ, ਜਾਣੀ ਕਿ ਦੋ ਤਰੀਕ ਤੋਂ ਲਾ ਕੇ ਚਾਰ ਤਰੀਕ ਦੀ ਸਵੇਰ ਤੱਕ ਤੂੜੀ ਸਾਰਿਆਂ ਨੂੰ ਮਿਲੂਗੀ।
ਦਾਣਾ ਉਹਨਾਂ ਦਾ ਹੋਣਾ,
ਬਸ ਦਾਣਾ ਤਾਂ ਅਗਲੇ ਦਾ ਹੋਊਗਾ ਜੀ, ਪਾਣੀ ਦਾ ਤੇ ਤੂੜੀ ਚਾਰੇ ਦਾ ਪ੍ਰਬੰਧ ਸਾਡਾ ਜੀ, ਤੰਬੂ ਦਾ ਸਾਡਾ ਪ੍ਰਬੰਧ ਹੈ।
ਠੀਕ ਹੈ।
ਜਿਹੜਾ ਕੋਈ ਵੀ ਬੰਦਾ ਉਹਦਾ ਉਹਦੇ ਰਹਿਣ ਵਾਸਤੇ ਤੰਬੂ ਅਸੀਂ ਲੈ ਦੇਵਾਂਗੇ, ਤੰਬੂ ਲੱਗੇ ਹੋਏ ਆ, ਫ੍ਰੀ ਖਾਤੇ ਤੰਬੂ ਹੈ।
ਠੀਕ ਹੈ।
ਸ਼ੈੱਡ ਪਾਏ ਹੋਏ ਆ, ਫ੍ਰੀ ਖਾਤੇ ਆ ਜੀ।
ਠੀਕ ਹੈ।
ਕੋਈ ਤੁਹਾਡਾ ਖਰਚਾ ਨਹੀਂ, ਕੱਲੀ ਓਨਲੀ ਐਂਟਰੀ ਹੈ। ਜਿਹੜੇ ਦਾ ਝੋਟੇ ਆ ਗਏ ਕੱਲੇ ਬੱਚਿਆਂ ਨੂੰ ਛੱਡ ਕੇ, ਉਹਨਾਂ ਦਾ ਹਜ਼ਾਰ ਰੁਪਏ ਐਂਟਰੀ ਹੈ।
ਠੀਕ ਹੈ।
ਬਾਕੀ ਜਿਹੜੀਆਂ ਮੱਝਾਂ ਸਾਰੀਆਂ ਬੱਚੇ ਆ ਛੋਟੇ ਮੱਝਾਂ ਗੀਆਂ, ਉਹਨਾਂ ਦੀ ਪੰਜ ਸੌ ਰੁਪਏ ਐਂਟਰੀ ਹੈ।
ਪੰਜ ਸੌ ਰੁਪਏ ਐਂਟਰੀ ਫੀਸ।
ਹਾਂਜੀ ਬਸ ਸਰ।
ਠੀਕ ਹੈ। ਲੈ ਵੀ ਦੋਸਤੋ ਹਨਾ ਅਸੀਂ ਲਾਸਟ ਤੇ ਫੇਰ ਸਾਰੇ ਪੰਜਾਬ ਨੂੰ, ਹਰਿਆਣੇ ਨੂੰ,
ਸਰਕਾਰ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਜੀ ਇਹਦੇ ਨਾਲ ਆਪਾਂ ਨੂੰ।
ਹਾਂ ਹਾਂ, ਨਹੀਂ, ਹੁਣ ਵਾਲੀ ਸਰਕਾਰ ਦਾ ਵੀ ਸਹਿਯੋਗ ਬਹੁਤ ਵੱਡਾ ਰਿਹਾ ਆਪਾਂ ਨੂੰ ਹਨਾ, ਵੀ ਦੇਖੋ ਉਹਨਾਂ ਨੇ ਵੀ ਐਂਟਰੀ ਕਰਨੀ ਆਪਣੇ ਚ, ਉਹਨਾਂ ਦੇ ਮਤਲਬ ਸਹਿਯੋਗ ਤੋਂ ਬਿਨਾਂ
ਤਾਂ ਵਧੀਆ ਸਾਰਿਆਂ ਨੇ ਸਹਿਯੋਗ ਦਿੱਤਾ ਜੀ। ਬਈ ਉਹਨਾਂ ਦੇ ਸਹਿਯੋਗ ਹੀ, ਉਹ ਡਿਪਟੀ ਡਾਇਰੈਕਟਰ ਹੋ ਗਏ, ਡਾਕਟਰ ਸਾਹਿਬ ਹੋ ਗਏ, ਸਰਕਾਰੀ ਸਾਰਾ ਉਹਨਾਂ ਦੇ ਦੇਖ ਰੇਖ ਤੇ ਹੀ ਹੈ। ਤੇ ਜਾਣੀ ਕਿ ਆਪਾਂ ਨੂੰ ਕੁੱਲ ਮਿਲਾ ਕੇ ਕਹਿ ਲਈਏ ਭਾਵੇਂ ਦੀ ਕੋਈ ਸਰਕਾਰੀ ਅਫਸਰ ਹੈ ਜੀ ਤੇ ਭਾਵੇਂ ਦੀ ਸਰਕਾਰ ਆਪਣੀ ਮੇਨ ਤੇ ਭਾਵੇਂ ਦੀ ਸਾਡਾ ਕੋਈ ਬਰੀਡਰ ਭੈਣ ਭਾਈ ਹੈ, ਸਾਨੂੰ ਸਾਰਿਆਂ ਨੇ ਸਹਿਯੋਗ ਦਿੱਤਾ। ਸਾਡੇ ਜਿੰਨੇ ਬੰਦੇ ਬਾਹਰ ਬੈਠੇ ਆ ਉਹਨਾਂ ਨੇ ਵੀ ਸਾਨੂੰ ਸਹਿਯੋਗ ਦਿੱਤਾ, ਕਿਸੇ ਨੇ ਥੋੜਾ ਦਿੱਤਾ, ਕਿਸੇ ਨੂੰ ਬਾਹਲਾ ਦਿੱਤਾ। ਜਾਣੀ ਕਿ ਕਹਿਣ ਦਾ ਭਾਵ ਸਾਨੂੰ ਉਮੀਦ ਆ ਵੀ ਅਗਲੇ ਸਾਲ ਤੱਕ ਮੈਨੂੰ ਯਕੀਨ ਆ ਵੀ ਸਾਡੇ ਬਾਹਰਲੀ ਹੜ ਲਿਆ ਦਿਆ ਕਰਨਗੇ।
ਠੀਕ ਹੈ ਗੱਲ।
ਫੰਡਿੰਗ ਵਾਲੀ ਘਾਟ ਸਾਨੂੰ ਬਾਹਰਲੇ ਨਹੀਂ ਰਹਿਣ ਦਿੰਦੇ, ਯਕੀਨ ਆ ਸਾਨੂੰ ਪੱਕਾ। ਤੇ ਬਾਕੀ ਆ ਸਾਡੇ ਭਰਾ ਖੜੇ ਆ ਬਰੀਡਰ ਵੱਡੇ, ਪ੍ਰਮਾਤਮਾ ਨੂੰ ਇਹੀ ਅਰਦਾਸਾਂ ਕਰਦੇ ਆ ਵੀ ਪ੍ਰਮਾਤਮਾ ਇਹਨਾਂ ਨੂੰ ਦਿਨ ਰਾਤ ਚੌਗੁਣੀ ਤਰੱਕੀ ਬਖਸ਼ੇ, ਐਤੀ ਜੇ ਲੱਖ ਲੈਤਾ ਗਾਂ ਨੂੰ ਦੋ ਲਵਾਂਗੇ ਜੀ, ਤੋਂ ਦੋ ਲੈਤਾ ਤੋਂ ਚਾਰ ਲਵਾਂਗੇ ਜੀ, ਪੰਜ ਹਜ਼ਾਰ ਵਾਲੇ ਤੋਂ ਦਸ ਲਵਾਂਗੇ ਹਨਾ।
<laughs> ਬਾਕੀ ਨਾਲੇ ਆਏ ਆ ਨਾ ਵੀ ਇਹਨਾਂ ਨੂੰ ਹੀ ਆਪਾਂ ਮੂਹਰੇ ਕਰਨਾ ਬਸ।
ਬਿਲਕੁਲ।
ਹਾਂ, ਜ਼ਿੰਮੇਵਾਰੀਆਂ ਜਿਵੇਂ ਹੁਣ ਹੈਗੀਆਂ ਨੇ ਹੁਣ ਵੀ।
ਹਾਂਜੀ, ਸਾਰੀਆਂ ਜ਼ਿੰਮੇਵਾਰੀਆਂ ਸਾਰਿਆਂ ਨੇ ਸਾਂਭਣੀਆਂ ਜੀ, ਸਾਰੇ ਬਰੀਡਰਾਂ ਨੇ।
ਸਹੀ ਗੱਲ।
ਸਾਰਿਆਂ ਨੂੰ ਆਖਿਆ ਹੋਇਆ ਵੀ ਭਰਾਵੋ ਇਹ ਵੀ ਨਾ ਕੋਈ ਸੋਚਿਓ, ਜੇ ਕੋਈ ਵੀ ਬਰੀਡਰ ਭਰਾ ਤੁਹਾਨੂੰ ਲੱਗਦਾ ਵੀ ਮੇਲੇ 'ਚ ਆਹ ਚੀਜ਼ ਗਲਤ ਹੁੰਦੀ ਹੈ, ਤੁਸੀਂ ਨਾਲ ਦੀ ਨਾਲ ਕਮੇਟੀ ਕੋਲੇ ਆਓ। ਸਾਰੀਆਂ ਕਮੇਟੀਆਂ ਨਾਲ ਦੀ ਨਾਲ ਬਣਾਤੀਆਂ ਵੀ ਭਾਈ ਆਹ ਕਮੇਟੀ ਆ ਗਈ, ਇਹਨੇ ਕੱਲਾ ਸਟੇ ਸਾਹਮਣਾ, ਆਹ ਕਮੇਟੀ ਨੇ ਆਹ ਕੰਮ ਕਰਨਾ। ਤੁਸੀਂ ਸਾਰੇ ਭਰਾ ਕੇ ਸਾਨੂੰ ਦੱਸੋ ਵੀ ਭਾਈ ਆਹ ਮੇਲੇ 'ਚ ਖਰਾਬੀ ਹੁੰਦੀ ਹੈ। ਇਕੱਲੇ ਬੰਦੇ ਦੀ ਨਿਗਾਹ ਨਹੀਂ ਰਹਿੰਦੀ ਹੁੰਦੀ ਜੀ।
ਠੀਕ ਹੈ।
ਕੋਈ ਕੰਮ ਕਰਾਉਣ ਵਾਲੇ ਤੇ ਕੰਮਾਂ 'ਚ ਧਿਆਨ ਹੁੰਦਾ। ਜੇ ਤੁਸੀਂ ਆ ਕੇ ਸਾਨੂੰ ਦੱਸੋਗੇ ਵੀ ਭਾਈ ਗੜਬੜ ਹੋ ਗਈ ਤੁਹਾਡੇ ਮੇਲੇ 'ਚ, ਪਰੇ ਫਲਾਨੇ ਪਾਸੇ ਕੋਈ ਪਾਣੀ ਖਰਾਬ ਹੋ ਗਿਆ ਜਾਂ ਪਾਣੀ ਮੁੱਕ ਗਿਆ, ਕੁਝ ਵੀ ਮਰਜ਼ੀ, ਯਾਨੀ ਕਿ ਉਹਦਾ ਗੁੱਸਾ ਨਾ ਮੰਨਿਓ, ਸਾਨੂੰ ਆ ਕੇ ਦੱਸਿਆ ਕਰੋ, ਤੁਹਾਡਾ ਮਸਲਾ ਉਹਦੀ ਹੱਲ ਕਰਦਿਆ ਕਰਾਂਗੇ।
ਠੀਕ ਹੈ ਗੱਲ ਸਹੀ।
ਹਾਂਜੀ ਬਾਈ, ਬਾਕੀ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਤੇ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।